ਸੋ ਕਹਾਉ ਤਲ ਗੁਰ ਸੇਵੀ ਹੈ ਐਹਨੇ ਸਹਜ ਸੁਭਾਈ ਦਰਸਨ ਪਰਸ ਹੈ ਗੁਰੂ ਕੈ ਜਨਮ ਮਰਨ ਦੁਖ ਜਾਈ ਉਵ ਸਿਫਤ ਖਸਮ ਦੀ ਨੂਰੇ ਅਰ ਸਾਹ ਕੋਰ ਸਾਹਾ ਛੱਟੀ ਐ ਤੁਧ ਡਿਠੀ ਸੱਚੀ ਪਾ ਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹੂ ਸਿਰ ਸਾਹਾਂ ਦੇਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀਸਾਹੂ ਸੱਜਣ ਸੱਚਾ ਪਾਤਿਸਾਹੂ ਸਿਰ ਸਾਹ ਦਾ ਸਾਹ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੀ ਸਾਹ ਸਤਨਾਮ ਸ੍ਰੀ ਵਾ ाहे गुरु साहेब जी सलोक महल्ला तीजा परथाए साखी महापुरुष बोल दे ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਉ ਕਰੇ ਆਪਣਾ ਆਪ ਪਛਾਨੈ ਪਰਥਾਈ ਸਾਖੀ ਮਹਾਪੁਰਖ ਬੋਲ ਦੇ ਸਾਂਜੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਾਉ ਕਰੀ ਆਪਣਾ ਆਪ ਪਛਾਨੈ ਗੁਰ ਪਰਸਾਦੀ ਜੀਵਤ ਮਰੈ ਮਨ ਹੀ ਤੇ ਮਨ ਮੰਨੈ ਜਿਨ ਕਉ ਮਨ ਕੀ ਪਰਤੀਤ ਨਾਹੀ ਨਾਨਕ ਸੇ ਕਿਆ ਕਥ ਹੈ ਗਿਆਨੈ ਮਹਲਾ ਤੀਜਾ ਗੋਰਾ ਮੋਖੇ ਚਿੱਤ ਨਾ ਲਾਇ ਅੰਤ ਦੁਖ ਪਹਤਾ ਆਈ ਅੰਦਰ ਹੋ ਬਾਹਰ ਹੋ ਅੰਦੇ ਆ ਸੁਧ ਨ ਕਾਈ ਪਾਈ ਪੰਡਤ ਤੈਨ ਕੀ ਬਰਕਤੀ ਸਭ ਜਗਤ ਖਾਈ ਜੋ ਰੱਤੇ ਹਰਨਾਇ ਜੈਨ ਗੋਰਖਾ ਸਬਦ ਸਲਾਹਿਆ ਹਰਿ ਸੋ ਰਹੇ ਸਮਾਈ ਪੰਡਿਤ ਦੂਜੈ ਭਾਇ ਬਰਕਤ ਨਾ ਹੋਵਾਈ ਨਾ ਧਨ ਪੱਲੇ ਪਾਈ ਪੜ ਥੱਕੇ ਸੰਤੋਖ ਨ ਆਇਓ ਆਂਦ ਦਿਨ ਜਲਤ ਵਿਹਾਰ ਕੂਕ ਪੁਕਾਰ ਨਾ ਚੁੱਕਾਈ ਨਾ ਸੰਸਾਰ ਵਿਚ ਹਉ ਜਾਇ ਨਾਨਕ ਨਾਮ ਵਿਹੂਣਿਆ ਮੋਹੇ ਕਾਲੈ ਉਠ ਜਾਇ ਪਾਉੜੀ ਹਰ ਸੱਜਣ ਮੇਲ ਪਿਆਰੇ ਮੇਲ ਪੰਥ ਦਸਾਈ ਜੋ ਹਰ ਦਸੇ ਮਿਤ ਤਿਸ ਹਾਉ ਬਾਲ ਜਾਈ ਗੋੜ ਸੰਜੀ ਤੈਨ ਸੋ ਕਰੀ ਹਰ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਿਹਾਰੀ ਸਤਿਗੁਰ ਤਿਸ ਜੇਨ ਸੋਜੀ ਪਾਈ ਹਰਿ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਿਲੇ ਹਾਰੀ ਸਤ ਗੁਰ ਤਿਸ ਜੇਨ ਸੋਜੀ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹਲਾ 3 ਜਾਂ ਪਰਥਾਈ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਾਉ ਕਰੇ ਆਪਣਾ ਆਪ ਪਛਾਣੈ ਸੋ ਰਠ ਕੀ ਵਾਰ ਮਹALLE ਚੌਥੇ ਕੀ ਪੌੜੀ 12 ਸਲੋਕਾਂ ਨਾਲ